ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਚੰਗੀ ਜਰਸੀ ਲੈ ਕੇ ਆਂਦੀ ਆ, ਗੱਭਣ ਤਿਆਰ ਹੀ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਵਿੰਦਰ ਸਿੰਘ, ਪਿੰਡ ਕੋਟਲਾ ਰਾਏਕਾ, ਤਹਿਸੀਲ ਆਪਣੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸੱਤ ਸੱਤ ਇੱਕ ਪੰਜ ਸੱਠ ਤਿੰਨ ਦੋ ਇੱਕ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂੰਦੀ ਵੈੜ ਵੀਰੇ?
ਇਹ ਦੂਜਾ ਸੂਆ ਸੂੰਦੀ ਹੈ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਤਿੰਨ ਤੋਂ ਚਾਰ ਦਿਨ ਲੈ ਜੂਗੀ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਸਤਾਰਾਂ ਅਠਾਰਾਂ ਦੇ ਆਸੇ ਪਾਸੇ ਪਿਆ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਜਾਂ ਪੂਰੀ ਗਾਰੰਟੀ ਹੈ ਫੁੱਲ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਜਰਸੀ ਹੈ ਜੀ, ਚਮਕ ਦਮਕ ਤੁਸੀਂ ਦੇਖ ਹੀ ਸਕਦੇ ਹੋ। ਕੱਦ ਕਾਠ ਵੀ ਚੰਗਾ, ਕੋਈ ਐ ਛੋਟੀ ਮੰਨ ਕੇ ਨਾ ਆਵੇ, ਤੇ ਤਿਆਰੀ ਵੀ ਬਹੁਤ ਸੋਹਣੀ ਕੀਤੀ ਹੈ।
ਉਹ ਵੀ ਦੰਦਾਂ ਜੀ ਹੈ ਵੈੜੀ ਹਜੇ।
ਠੀਕ ਹੈ, ਵੈਸੇ ਵੀ ਬਾਈ ਦੱਸਦਾ ਦੰਦਾਂ 'ਚ ਹੀ ਆ, ਬੋਦੀ ਵਾਲੀ ਵੱਛੀ ਆ, ਵੇਲ ਬਹੁਤ ਆ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਦਿਨ ਬਸ ਦੋ ਚਾਰ ਹੀ ਲਊ, ਤੁਸੀਂ ਤਿਆਰ ਹੀ ਮੰਨ ਕੇ ਆਇਓ ਬਈ। ਕਈ ਵਾਰ ਓਪਰਾ ਕਰਕੇ ਪਹਿਲਾਂ ਵੀ ਸੂ ਸਕਦਾ ਪਸ਼ੂ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਜੀ।
ਆ ਜਾ ਜਾ।
ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਗਾ ਜੀ। ਚਾਰ ਹੀ ਥਣ, ਫੋੜ ਛਾਂਗ ਭੂਰਾ ਵੀ ਨਹੀਂ, ਤੇ ਦੁੱਧ ਵੀ ਕਰਮ ਵਾਲੀ ਨੇ ਮੱਝਾਂ ਵਰਗਾ ਪਿਆਊਗੀ ਜੀ। ਗੁਲਾਬੀ ਥਣ ਤੁਸੀਂ ਦੇਖ ਸਕਦੇ ਹੋ, ਪੂਰਾ ਫਿੱਟ ਫਿੱਟ ਹਵਾਨਾ, ਐ ਨਹੀਂ ਵੀਰੇ ਟੁੱਟਵਾਂ। ਫਾਇਦਾ ਹੋ ਜਾਂਦਾ ਇਸ ਹਵਾਨੇ ਦਾ ਵੀ ਨਾ ਤਾਂ ਇਹਨੂੰ ਮਸਟੈਟਸ ਆਉਂਦੀ ਆ ਜੀ। ਬਾਕੀ ਦੁੱਧ ਵੀ ਕਰਮ ਵਾਲੀਆਂ ਚੰਗਾ ਦੇ ਜਾਂਦੀਆਂ ਹੁੰਦੀਆਂ। ਫਿਟਨੈਸ ਵਾਲੇ ਹਵਾਨੇ ਵਾਲੀਆਂ ਵਹਿੜਾਂ ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਥਣ ਆ ਜੀ, ਠੰਡੀ ਸੀਲ ਆ, ਜਿੱਧਰਲੇ ਪਾਸੇ ਮਰਜ਼ੀ ਬੈਠੇ ਰਹੋ। ਜਿਹੜੇ ਹਿਸਾਬ ਨਾਲ ਤਿਆਰੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਦੁੱਧ ਚਾਰ ਪੰਜ ਫੈਟ ਵਾਲਾ ਹੋਊਗਾ ਜੀ। ਤੇ ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣਾ ਹੀ ਆ।
ਜੇ ਜੇ ਇਹਦਾ ਮੁੱਲ ਆਪਾਂ ਸੱਠ ਹਜ਼ਾਰ ਰੁਪਏ ਕਰਦੇ ਆ ਤੇ ਮਾਣ ਤਾਣ ਕਰਦੇ ਆ।
ਹੋ ਜੂ। ਠੀਕ ਹੈ ਵੀਰੇ, ਸੱਠ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।